ਬਲੌਗ Veerpal Kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਨੇ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਇੰਨਾ ਵਧੀਆ ਤੁਸੀਂ Veerpal Kaur vlog 'ਚ ਤੁਸੀਂ ਮੈਨੂੰ ਪਿਆਰ ਦਿੱਤਾ, ਬਹੁਤ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣੀ ਆ, ਆਪਾਂ ਕੋਰੀਅਰ ਕਰਵਾਉਣ ਲੱਗੇ ਸੀਗੇ ਤੇ ਮੈਂ ਕਿਹਾ ਚਲੋ ਭੈਣਾਂ ਨੂੰ ਦਿਖਾਵਾਂ, ਨਾਲੇ ਰੇਟ ਦਾ ਪਤਾ ਲੱਗੂਗਾ ਤੇ ਨਾਲੇ ਆਪਾਂ ਤੁਹਾਨੂੰ ਦੱਸਦੇ ਆ ਵੀ ਆਪਾਂ ਕਿੱਥੇ ਘੱਲਣੀਆਂ ਨੇ। ਲਓ ਜੀ, ਇਹ ਆਪਾਂ ਬਸ ਪੈਕ ਕਰਕੇ ਰੱਖੀਆਂ ਪਈਆਂ ਸੀ, ਕਿਉਂਕਿ ਕਈ ਵਾਰ ਆਪਾਂ ਤੋਂ ਨਾ ਵੀ ਜਾਇਆ ਜਾਵੇ ਤੇ ਜੇ ਕੋਈ ਜਾਂਦਾ ਹੋਵੇ ਆਪਾਂ ਉਹਨਾਂ ਨੂੰ ਵੀ ਫੜਾ ਦਿੰਦੇ ਹੁੰਦੇ ਆ। ਤੇ ਫਿਰ ਮੈਂ ਆਖਿਆ ਵੀ ਚਲੋ ਕਿਆ, ਮੈਂ ਕਿਹਾ ਚਲੋ ਮੈਂ ਤੁਹਾਨੂੰ ਦਿਖਾਵਾਂ। ਆਵਾਜ਼ ਘਟਾ ਲਓ। ਤੇ ਲਓ ਜੀ, ਆਪਾਂ ਜੀ ਤੁਹਾਨੂੰ ਦਿਖਾਉਣੀ ਆ, ਕੋਟੀ ਬਣ ਕੇ ਤਿਆਰ ਕੀਤੀ ਆ। ਦੇਖੋ, ਭੈਣਾਂ ਨੇ ਕਮੈਂਟ ਕੀਤੇ ਜੀ, ਤੁਹਾਡੀ ਦੁਪੱਟੇ ਦਾ ਕਲਰ ਬਹੁਤ ਸੋਹਣਾ ਹੈਗਾ। ਤੇ ਬਹੁਤ ਧੰਨਵਾਦ ਭੈਣਾਂ ਦਾ, ਇੰਨੇ ਸੋਹਣੇ ਸੋਹਣੇ ਕਮੈਂਟ ਕਰਦੀਆਂ ਨੇ। ਤੇ ਇਹ ਆਪਣੇ ਸੂਟ ਦੇ ਨਾਲ ਦੀ ਹੋਈ ਆ ਤੇ ਆਪਾਂ ਵੀ ਨਾਲ ਡਾਈ ਕੀਤੀ, ਤੁਹਾਨੂੰ ਦੱਸਿਆ ਆਪਾਂ ਘਰੇ ਹੀ ਡਾਈ ਕਰ ਲਈ ਸੀਗੀ। ਕਹਿੰਦੀ ਵੀ ਬਹੁਤ ਸੋਹਣਾ ਕਲਰ ਆ। ਬਹੁਤ ਧੰਨਵਾਦ ਮੇਰੀਆਂ ਭੈਣਾਂ ਦਾ। ਤੁਹਾਨੂੰ ਪਤਾ ਆਪਣਾ ਡੇਲੀ ਰੂਟੀਨ ਦੇ ਵਿੱਚ ਚਾਰ ਪੰਜ ਸੂਟ ਹੀ ਲਾਉਣੇ ਹੁੰਦੇ ਆਪਾਂ, ਸਾਰੀਆਂ ਭੈਣਾਂ ਦੇ ਇਹੀ ਕੰਮ ਹੀ ਹੁੰਦਾ ਵਾ। ਤੇ ਚਾਰ ਪੰਜ ਸੂਟ ਹੀ ਹੁੰਦੇ ਬਸ, ਤੇ ਵਾਰੀ ਇੱਕ ਅੱਧੀ ਦੀ ਚਲੋ ਜਦੋਂ ਮੈਂ ਵੀਡੀਓ ਬਣਾਉਣੀ ਹੁੰਦੀ ਹੈ ਕੁਦਰਤੀ ਆ ਜਾਂਦੀ ਆ। ਪਿੰਡ ਕਾਲੇ ਕੇ ਬਲੌਗ ਨੂੰ ਵੀ ਤੁਸੀਂ ਜਿਵੇਂ ਵੀਰਪਾਲ ਕੌਰ ਨੂੰ ਇੰਨਾ ਪਿਆਰ ਦਿੱਤਾ, ਉਹਨੂੰ ਵੀ ਤੁਸੀਂ ਜ਼ਿਆਦਾ ਹੀ ਦਿਓ। ਉਹਦੀਆਂ ਵੀਡੀਓ ਤੁਸੀਂ ਦੇਖਿਆ ਕਰੋ। ਬਹੁਤ ਧੰਨਵਾਦ ਵੈਸੇ ਉਹਨਾਂ ਨਾਲ ਜਿਹੜੀਆਂ ਜੁੜੀਆਂ ਹੋਈਆਂ ਨੇ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਕੋਟੀ। ਦੇਖੋ ਜੀ, ਬਹੁਤ ਸੋਹਣੀ। ਲਓ ਜੀ, ਮੈਂ ਭੁੱਲ ਆਈ ਜਿਹੜੀ ਪੱਛਮ ਆਪਾਂ ਲਾਈ ਨਾ ਉਸ ਵਾਲ ਦਾ, ਉਹ ਤੁਹਾਨੂੰ ਗੋਲਾ ਪਹਿਲਾਂ ਦਿਖਾਉਣਾ ਸੀਗਾ। ਮੈਂ ਕਿਹਾ ਵੀ ਆਪਾਂ ਲਾਈ ਆ, ਵੈਸੇ ਮੈਂ ਉਹ ਦਿਖਾਈ ਵੀ ਸੀ ਪੱਛਮ, ਮੈਂ ਆਪਾਂ ਤੁਹਾਨੂੰ ਦਿਖਾਈ ਉਹਦੇ 'ਚ। ਤੇ ਮੈਂ ਤੁਹਾਨੂੰ ਦੱਸਿਆ ਵੀ ਸੀ ਵੀ ਇਹ ਆਪਾਂ ਬਣਾਉਣੀ ਆ ਵੀ ਖਾਸ ਵੀ ਜਿਨ੍ਹਾਂ ਦੇ ਆਰਡਰ ਤੇ ਬਣਾਉਣੀ ਆ, ਫਿਰ ਆਪਾਂ ਥੋੜ੍ਹੀ ਜਿਹੀ ਮਹਿੰਗੀ ਪੱਛਮ ਹੀ ਲਾਉਣੀ ਹੁੰਦੀ ਆ। ਤੇ ਮਹਿੰਗੀ ਪੱਛਮ ਆਪਾਂ ਉਹਨਾਂ ਭੈਣਾਂ ਤੇ ਲਾਉਣੀ ਹੁੰਦੀ ਆ ਜਿਹੜੀਆਂ ਕਹਿੰਦੇ ਭੈਣੇ ਵੀ ਸਾਨੂੰ ਚੀਜ਼ ਵਧੀਆ ਹੋਵੇ, ਹਨਾ, ਕਿੰਨਾ ਕਿਸੇ ਨੇ ਰੇਟ ਦਾ ਵਾਧਾ ਘਾਟਾ ਨਹੀਂ ਕਰਨਾ, ਫਿਰ ਆਪਾਂ ਚੀਜ਼ ਉਹਨਾਂ ਦੀ ਸਪੈਸ਼ਲ ਹੀ ਬਣਾਉਣੀ ਹੁੰਦੀ ਆ। ਵੈਸੇ ਤਾਂ ਸਾਰੇ ਚੀਜ਼ ਪੂਰੀ ਵਧੀਆ ਬਣਾਉਣੇ ਹੁੰਦੇ, ਇਹ ਨਹੀਂ ਕੋਈ ਗੱਲ ਹੈਗੀ। ਥੋੜ੍ਹਾ ਬਹੁਤਾ ਚਲੋ 100-200 ਦਾ ਜਿਹੜੇ ਭੈਣਾਂ ਨਹੀਂ ਵੇਖਦੀਆਂ, ਫਿਰ ਆਪਾਂ ਉਹ ਥੋੜ੍ਹੀ ਜਿਹੀ ਉਹੋ ਜਿਹੀ ਕੁਆਲਿਟੀ ਵਧੀਆ ਕਰ ਦਿੰਦੇ ਹੁੰਦੇ ਆ। ਲਓ ਜੀ, ਇਹਨਾਂ ਦਾ ਭੈਣ ਨੇ ਅੱਜ ਸਵੇਰੇ 8 ਵਜੇ ਦੇ ਤੱਕ ਗੂਗਲ ਪੇ ਡਨ ਕਰਤਾ ਸੀਗਾ। ਤੁਹਾਨੂੰ ਪਤਾ ਜਦੋਂ ਆਪਣਾ ਜਿੰਨਾ ਚਿਰ ਗੂਗਲ ਪੇ ਡਨ ਨਹੀਂ ਹੁੰਦਾ ਗਾ ਤੇ ਓਨਾ ਚਿਰ ਆਪਾਂ ਚੀਜ਼ ਕੋਰੀਅਰ ਕਰਵਾਉਂਦੇ ਨਹੀਂਗੇ। ਤੇ ਚਲੋ ਅੱਜ ਤਾਂ ਹੁਣ ਟਾਈਮ 3 ਵੱਜਣ ਵਾਲੇ ਆ।
ਤੇ ਅੱਜ ਤਾਂ ਕੋਰੀਅਰ ਹੋਣਾ ਨਹੀਂ, ਤੇ ਜੇ ਅੱਜ ਕੋਈ ਗਿਆ ਤੇ ਚੱਲ ਜਿੱਥੇ ਆਪਾਂ ਕੋਰੀਅਰ ਸ਼ਾਪ ਤੇ ਕਰਾਉਂਦੇ ਫੜਾ ਆਵਾਂਗੇ। ਤੇ ਕੋਰੀਅਰ ਆਪਾਂ ਸਵੇਰੇ ਹੋਊਗਾ, ਪਹੁੰਚ ਜਾਣਾ ਬਸ ਇਸੇ ਹਫਤੇ। ਦੇਖੋ, ਪਿਛਲੀ ਸਾਈਡ ਵੀ ਆਪਾਂ ਪਲੇਨ ਨਹੀਂ ਕੀਤੀ, ਇਸ ਤਰ੍ਹਾਂ ਇਹ ਡਿਜ਼ਾਈਨ ਪਾਤਾ, ਪਿਛਲੀ ਸਾਈਡ ਵੀ ਐ ਡਿਜ਼ਾਈਨ ਪਾਇਆ ਹੋਇਆ ਹੈਗਾ। ਲਓ ਜੀ, ਕਲਰ ਵੀ ਬਹੁਤ ਸੋਹਣੇ। ਇਹਦੇ ਨਾਲ ਦੀ ਇੱਕ ਕਲਰ ਦੀ ਆਪਾਂ ਬਣਾਉਣੀ ਜਲੰਧਰ ਵਾਲੀ ਭੈਣ ਦੀ, ਤੁਹਾਨੂੰ ਉਹ ਵੀ ਦਿਖਾਵਾਂਗੇ, ਉਹ ਹਜੇ ਬਣ ਕੇ ਤਿਆਰ ਹੋਈ ਜਾਂਦੀ ਆ। ਲਓ ਜੀ, ਤੁਹਾਨੂੰ ਵੀ ਇਸ ਤਰ੍ਹਾਂ ਕੋਈ ਚੀਜ਼ਾਂ ਚਾਹੀਦੀਆਂ ਹੋਣ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਆ। ਇਹ ਭੈਣ ਥੋੜ੍ਹੀ ਜਿਹੀ ਹੈਵੀ ਆ, ਉਹ ਤਾਂ ਵੈਸੇ ਮੇਰੇ ਤੋਂ ਵੀ ਜ਼ਿਆਦਾ ਖੁੱਲ੍ਹੀ ਆ ਇਹ। ਤੇ ਪਤਾ ਨਹੀਂ ਭੈਣ ਕਿੰਨੇ ਕੁ ਭਾਰੇ ਹੋਣਗੇ ਵੈਸੇ। ਉਹ ਕਹਿੰਦੇ ਸੀ ਭਾਵ ਖੁੱਲ੍ਹੀ ਵੀ ਮੈਂ ਥੋੜ੍ਹੀ ਭਾਰੀ ਆ ਕਹਿੰਦੇ ਆਖੇ, ਪਰ ਮੇਰੇ ਆਪ ਦੇ ਨਾਲੋਂ ਵੀ ਮੈਂ ਵੀ ਕਾਫੀ ਭਾਰੀ ਆ, ਪਰ ਮੇਰੇ ਨਾਲ ਜ਼ਿਆਦਾ ਖੁੱਲ੍ਹੀ ਆ ਇਹ। ਲਓ ਜੀ, ਕਿਉਂਕਿ ਥੋੜ੍ਹੀ ਜਿਹੀ ਚੀਜ਼ਾਂ ਫਿੱਟ ਸੋਹਣੀਆਂ ਲੱਗਦੀਆਂ ਹੈਗੀਆਂ। ਤੇ ਚਲੋ ਜੇ ਹੁਣ ਕੋਈ ਜ਼ਿਆਦਾ ਭਾਰਾ ਤੇ ਇੰਨੀ ਫਿੱਟ ਤਾਂ ਪੈਣੀ ਵੀ ਨਹੀਂ, ਪਰ ਮੈਂ ਆਪ ਦੀ ਦੇਖੀ ਸੀ, ਮੇਰੇ ਖੁੱਲ੍ਹੀ ਆ ਇਹ। ਉਹ ਦੇਖਣ 'ਚ ਦਿਸੀ ਜਾਂਦੀ ਬਹੁਤ ਖੁੱਲ੍ਹੀ ਨੇ। ਲਓ ਜੀ, ਖੁੱਲ੍ਹੀਆਂ ਡੁੱਲੀਆਂ ਆਪਾਂ ਮੋਢੇ ਵੀ, ਆਮ ਤਾਂ ਮੋਢੇ ਆਪਾਂ 50 ਦੇ ਪਾਉਣੇ ਹੁੰਦੇ ਜਾਂ 45 ਦੇ, ਇਹਦੇ ਤਾਂ ਆਪਾਂ 60 ਜੁੱਟੀ ਪਾਏ ਆ, ਕਿਉਂਕਿ ਭੈਣ ਜੀ ਤੋਂ ਪਹਿਲੇ ਕਹਿ ਕੇ ਬਣਵਾਈ ਸੀ ਨਾ ਵੀ ਖੁੱਲ੍ਹੀ ਬਣਾ ਕੇ ਦਿਓ ਵੀ ਮੈਂ ਭਾਰੀ ਆ। ਲਓ ਜੀ, ਖੁੱਲ੍ਹੀਆਂ ਡੁੱਲੀਆਂ ਆਪਾਂ ਬਣਾ ਕੇ ਦਿੱਤੀਆਂ ਨੇ। ਲਓ ਜੀ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਆਰਡਰ ਆਪਦਾ ਬੁੱਕ ਕਰਵਾ ਸਕਦੇ ਆ। ਦੇਖੋ ਜੀ, ਇਹਨਾਂ ਦਾ ਰੇਟ ਆਪਾਂ ਤੁਹਾਨੂੰ ਦੱਸਣਾ ਭੁੱਲ ਗਏ, ਰੇਟ ਆਪਾਂ ਇਹਨਾਂ ਦਾ 1800 ਰੁਪਈਆ ਲਾਇਆ ਭੈਣ, 1800 ਰੁਪਈਆ ਲਾਇਆ ਹੈਗਾ। ਤੇ ਤੁਹਾਨੂੰ ਪਤਾ ਹੀ 1500 ਤੋਂ ਤਾਂ ਜਿਹੜਾ ਵੀ ਜਿਨ੍ਹਾਂ ਦੇ 16 17 ਤੱਕ ਆਉਂਦਾ, ਆਪਾਂ ਉਹਨਾਂ ਦਾ ਬਣਾਉਣੇ ਆ। ਤੇ ਇਹਦਾ ਪਤਾ ਨਹੀਂ ਭੈਣ ਦਾ ਕਿੰਨਾ, ਵੈਸੇ ਆਪਾਂ ਖੁੱਲ੍ਹੀ ਡੁੱਲੀ ਬਣਾ ਦਿੱਤੀ ਆ। ਲਓ ਜੀ, ਤੇ ਇਹਦਾ ਆਪਾਂ ਰੇਟ ਕੀਤਾ 1800 ਰੁਪਈਆ। ਲਓ ਜੀ, ਉਹਨਾਂ ਤੇ ਕੁਛ ਨਹੀਂ ਕਿਹਾ ਵੈਸੇ, ਆਪਾਂ ਆਪਦੇ ਹਿਸਾਬ ਨਾਲ ਜਿੰਨੇ ਮੰਗੇ ਆਪਾਂ ਨੂੰ ਉਹਨਾਂ ਨੇ ਗੂਗਲ ਪੇ ਕਰਤੇ, ਆਪਾਂ ਆਪਦੀ ਇਮਾਨਦਾਰੀ ਤੇ ਜਿੱਦਾਂ ਵਧੀਆ ਪੱਚਮ ਇੰਨੀ ਖੁੱਲ੍ਹੀ ਡੁੱਲੀ ਬਣਾਈ, ਭਾਵੇਂ ਆਪਾਂ 200 2000 ਕਹਿ ਦਿੰਦੇ, ਪਰ ਨਹੀਂ, ਆਪਾਂ 1800 ਕਿਹਾ ਭੈਣ ਨੇ, ਉਹਨਾਂ ਨੇ ਆਪਾਂ ਨੂੰ 1800 ਪਾ ਦਿੱਤਾ। ਤੇ ਆਹ ਜਿਹੜੀਆਂ ਤੁਹਾਨੂੰ ਮੈਂ ਟੋਪੀਆਂ ਦਿਖਾਈਆਂ ਸੀਗੀਆਂ, ਤੇ ਇਹ ਜਿਹੜੀ ਟੋਪੀਆਂ ਦਿਖਾਈਆਂ ਤੁਹਾਨੂੰ, ਤੇ ਉਹ ਵੀ ਫਿਰ ਭੈਣ ਨੇ ਇੱਕ ਸਕਰੀਨਸ਼ਾਟ ਲੈ ਲਿਆ ਸੀ, ਕਹਿੰਦੀ ਵੀ ਮੈਨੂੰ ਨਾਲ ਟੋਪੀ ਵੀ ਪਾ ਕੇ ਦਿਓ, ਕਹਿੰਦੀ ਕਿ। ਲਓ ਜੀ, ਉਹਨਾਂ ਨੇ ਬਲੈਕ ਕਲਰ ਦੀ ਕੀਤੀ ਸੀ ਸਿਲੈਕਟ, ਉਹ ਕਹਿੰਦੇ ਸੀ ਬਲੈਕ, ਉਹ ਕਹਿੰਦੀ ਖੁੱਲ੍ਹੀ ਡੁੱਲੀ ਹੋਵੇ। ਫਿਰ ਮੈਂ ਕਿਹਾ ਗ੍ਰੇ ਕਲਰ ਦੀ ਜ਼ਿਆਦਾ ਖੁੱਲ੍ਹੀ ਡੁੱਲੀ ਆ, ਫਿਰ ਉਹ ਕਹਿੰਦੇ ਚਲੋ ਤੁਸੀਂ ਗ੍ਰੇ ਪਾ ਦਿਓ। ਲਓ ਜੀ, ਦੇਖੋ, ਇਹ ਆਪਾਂ ਤੁਹਾਨੂੰ ਟੋਪੀਆਂ ਦਿਖਾਈਆਂ ਸੀਗੀਆਂ, ਉਹਨਾਂ 'ਚ ਫਿਰ ਇਹਨਾਂ ਨੇ ਪਸੰਦ ਕਰ ਲਈ ਸੀ ਇੱਕ ਟੋਪੀ ਵਿੱਚ, ਕਿਉਂਕਿ 100 ਰੁਪਇਆ ਇਕੱਲੀ ਕੋਟੀ ਦਾ ਵੀ ਕੋਰੀਅਰ ਚਾਰਜ ਲੱਗਣਾ ਸੀਗਾ। ਤੇ ਚਲੋ ਹੁਣ ਇਹ ਚੀਜ਼ਾਂ ਵੀ ਨਾਲ ਜਾ ਵੜਨਗੀਆਂ, 100 'ਚ ਹੀ ਚਲੀਆਂ ਜਾਣਗੀਆਂ। ਲਓ ਜੀ, ਤੇ 200 ਰੁਪਈਆ ਆਪਾਂ ਉਹਨਾਂ ਨੂੰ ਇਹਦਾ ਲਾਇਆ ਗਾ, 200 ਰੁਪਈਆ ਇਹਦਾ ਲਾਇਆ। ਇੱਕ ਫਿਰ ਭੈਣ ਕਹਿੰਦੀ ਸੀ ਵੀ ਮੈਨੂੰ ਜਰਾਬਾਂ ਦਾ ਜੋੜਾ ਵੀ ਬਣਾ ਕੇ ਘੱਲ ਦਿਓ। ਲਓ ਜੀ, ਲਓ ਜੀ, ਦੇਖੋ, ਇਹ ਜਰਾਬਾਂ ਦਾ ਜੋੜਾ ਵੀ ਮੈਂ ਕੱਲ੍ਹ ਵੀਡੀਓ ਵੀ ਪਾਈ ਹੋਈ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਭੈਣ ਕਹਿੰਦੀ ਮੇਰਾ ਪੈਰ ਭਾਰਾ ਵਾ, ਤੇ ਫਿਰ ਆਪਾਂ ਇਹ ਹਿਸਾਬ ਨਾਲ ਤੁਹਾਨੂੰ ਦੱਸਿਆ ਸੀ ਕੱਲ੍ਹ ਵੀ ਆਪਾਂ 27 ਵੱਟਾਂ ਦੀ ਬਣਾ ਕੇ ਦਿੱਤੀ ਆ ਖੁੱਲ੍ਹੀ। ਮੇਰੇ ਮਾੜੀ ਜਿਹੀ ਖੁੱਲ੍ਹੀ ਆ, ਕਿਉਂਕਿ ਮੇਰੇ ਤਾਂ ਫਿਰ 6 ਨੰਬਰ ਆਉਂਦਾ ਨਾ। ਤੇ ਵੈਸੇ ਵੀ ਸਟਿਚ ਹੁੰਦੀਆਂ, ਜਿੰਨੀਆਂ ਮਰਜ਼ੀ ਵਧਾ ਘਟਾ ਲਓ, ਇਹਨਾਂ ਦਾ ਕੋਈ ਨਹੀਂ ਹੁੰਦਾ ਹੈਗਾ। ਲਓ, ਭੈਣ ਕੋਲੇ ਵੀ ਵੀਡੀਓ ਹੁਣੀ ਪਹੁੰਚ ਜਾਣੀ ਆ, ਦੇਖ ਲੈਣਗੇ ਹਨਾ ਆਪਦਾ ਸਮਾਨ ਵੀ। ਲਓ ਜੀ, ਤੇ 200, 200 ਰੁਪਏ ਦੀਆਂ ਆਪਾਂ ਜਰਾਬਾਂ ਲਾਈਆਂ। ਤੁਹਾਨੂੰ ਵੀ ਇਸ ਤਰ੍ਹਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਆਰਡਰ ਆਪਦੇ ਬੁੱਕ ਕਰਵਾ ਸਕਦੇ ਆ। ਲਓ ਜੀ, 2-200 ਰੁਪਏ ਜਰਾਬਾਂ ਦਾ ਲਾਇਆ ਆਪਾਂ, 200 ਰੁਪਏ ਟੋਪੀ, 1800 ਰੁਪਏ ਆਪਾਂ ਕੋਟੀ ਦਾ ਲਾਇਆ ਹੈਗਾ ਤੇ 100 ਰੁਪਏ ਕੋਰੀਅਰ ਚਾਰਜ ਦਾ। ਚਲੋ ਆਹ ਫ੍ਰੀ ਚਲੇ ਜਾਣਗੇ, ਨਹੀਂ ਤੇ ਕੋਈ ਲੱਗਣਾ ਨਹੀਂਗਾ, ਤੇ ਇਕੱਲੀ ਕੋਟੀ ਦਾ ਤਾਂ 100 ਫੇਰ ਵੀ ਲੱਗਣਾ ਸੀਗਾ। ਲਓ ਜੀ, ਤੁਹਾਨੂੰ ਇਸ ਤਰ੍ਹਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਆਰਡਰ ਆਪਦੇ ਮਹੀਨਾ 20 ਦਿਨ ਪਹਿਲਾਂ ਤੁਹਾਨੂੰ ਦੇਣੇ ਪੈਣਗੇ। ਬਹੁਤ ਸੋਹਣੀ ਲੱਗੀ ਮੈਨੂੰ ਵੀ, ਬਹੁਤ ਜ਼ਿਆਦਾ ਸੋਹਣੀ ਲੱਗੀ ਕੋਟੀ ਇਹ, ਖੁੱਲ੍ਹੀ ਡੁੱਲੀ ਬਣਾਈ ਹੋਈ। ਬਸ ਮੈਨੂੰ ਥੋੜ੍ਹੀ ਟੈਨਸ਼ਨ ਇਹੀ ਰਹਿੰਦੀ ਵੀ ਉਹਦੇ ਨਾਪ ਪ੍ਰੋਪਰ ਸਹੀ ਹੋਣਾ ਚਾਹੀਦਾ ਹੈਗਾ। ਲਓ ਜੀ, ਬਟਨ ਵੀ ਬਹੁਤ ਸੋਹਣੇ ਲਾ ਕੇ ਦਿੱਤੇ ਆਪਾਂ, ਬਹੁਤ ਸੋਹਣੇ ਪਾਣੀ ਰੰਗੇ ਪਲੇਨ ਜਿਹੇ ਬਟਨ ਆ। ਇਸ ਤਰ੍ਹਾਂ ਆਪਾਂ ਜੇਬਾਂ ਵੀ ਲਾ ਕੇ ਦਿੱਤੀ। ਲਓ ਜੀ, ਇਹ ਸਵੇਰੇ ਕੋਰੀਅਰ ਹੋਣੀ ਆ, ਅੱਜ ਫਿਰ ਆਪਾਂ ਤੋਂ ਜਾਇਆ ਨਹੀਂ ਗਿਆ ਹੈਗਾ, ਤੇ ਸਵੇਰੇ ਫਿਰ ਆਪਾਂ ਕਰਵਾ ਕੇ ਆਵਾਂਗੇ। ਫਿਰ ਸਵੇਰੇ ਹੈਗਾ ਵੀਰਵਾਰ, ਤੇ ਸ਼ਨੀਵਾਰ ਤੱਕ ਜੇ ਨਾ ਪਹੁੰਚੇ ਤਾਂ ਭੈਣ ਕੋਲੇ ਸ਼ਨੀਵਾਰ ਤੱਕ ਨਾ ਪਹੁੰਚਿਆ, ਫਿਰ ਵੀਰਵਾਰ, ਸੋਮਵਾਰ ਪਹੁੰਚ ਜਾਣਾ। ਸ਼ਨੀ ਤਾਂ ਹੋ ਸਕਦਾ ਸ਼ਨੀਵਾਰ ਤੱਕ ਪਹੁੰਚ ਜਾਵੇ। ਲਓ ਜੀ, ਤੁਹਾਨੂੰ ਵੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੋਵੇ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾਓ, ਤੇ ਨੰਬਰ ਤੁਹਾਨੂੰ ਪਤਾ ਵੀ ਆਪਣਾ ਸਕਰੀਨ ਦੇ ਉੱਪਰ ਦਿੱਤਾ ਹੁੰਦਾ ਵਾ। ਲਓ, ਬਸ ਆਪਾਂ ਇਸੇ ਤਰ੍ਹਾਂ ਐਂ ਪੈਕ ਕਰਕੇ ਤੇ ਇਸ ਤਰ੍ਹਾਂ ਹੀ ਆਪਾਂ ਬਸ ਲਿਫਾਫੇ 'ਚ ਪਾ ਕੇ, ਤੇ ਐਡਰੈਸ ਭੈਣ ਨੇ ਸਵੇਰੇ ਘੱਲਤਾ ਸੀ, ਐਡਰੈਸ ਆਪਾਂ ਉਹਨਾਂ ਨੂੰ ਘੱਲਤਾ ਜਿੱਥੇ ਗੂਗਲ ਪੇ ਆਪਾਂ ਜਾਂ ਕੋਰੀਅਰ ਕਰਵਾਉਣੇ ਹੁੰਦੇ ਆ, ਤੇ ਐਡਰੈਸ ਆਪਾਂ ਫਿਰ ਆਪਣਾ ਉਹਨਾਂ ਨੂੰ ਘੱਲਤਾ ਸੀਗਾ। ਚਲੋ ਜੀ, ਠੀਕ ਆ, ਬਸ ਇਸੇ ਤਰ੍ਹਾਂ ਹੀ ਹੁਣ ਭੈਣ ਲਵਾ, ਪਤਾ ਨਹੀਂ ਉਹ ਆਪ ਖੋਲ੍ਹ ਕੇ ਪਾਉਂਦੇ ਆ ਕਿ ਅੱਡ ਵਿੱਚ ਹੀ ਆਈਂ ਪਾ ਦਿੰਦੇ ਆ, ਮੈਨੂੰ ਆਏਂ ਨਹੀਂ ਪਤਾ ਹੈਗਾ। ਤੇ ਇਸ ਤਰ੍ਹਾਂ ਭੈਣ ਕੋਲ ਪਹੁੰਚ। ਚਲੋ ਜੀ, ਠੀਕ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਤੁਸੀਂ ਵੀ ਜੇ ਕੁਛ ਤਰ੍ਹਾਂ ਮੰਗਵਾਉਣਾ ਹੋਵੇ ਤੇ ਤੁਸੀਂ ਵੀ ਆਪਦੇ ਆਰਡਰ ਬੁੱਕ ਕਰਵਾ ਸਕਦੇ ਹੋ। ਚਲੋ ਜੀ, ਠੀਕ ਆ।